ਬਾਈ ਜੀ, ਇਹ ਬਨੂੜ ਤੋਂ ਆਏ ਨੇ ਵੀਰ, ਹਨਾ? ਤੇ ਸਾਹਮਣੇ ਵੀਡੀਓ ਬਣੀ ਨਹੀਂ, ਸੰਗ ਜੀ ਲੱਗੀ ਚੱਲ ਹਨਾ ਸਿਆਣੇ ਬੰਦੇ ਤੇ, ਤਾਂ ਕਰਕੇ ਬਨੂੜ ਤੋਂ ਆਏ ਨੇ ਵੀਰੇ ਮੱਝ ਲੈਣ ਵਾਸਤੇ। ਬੁੱਕ ਕਰਕੇ ਗਏ ਨੇ ਬਈ ਦੂਜੇ ਜਾਂ ਤੀਜੇ ਸੂਏ। ਕਹਿੰਦਾ ਵੀ ਸਾਨੂੰ ਤੇਰਾਂ ਚੌਦਾਂ ਲੀਟਰ ਵਾਲੀ ਮੱਝ ਲੈ ਕੇ ਦੇਈ। ਕਹਿੰਦਾ ਸਾਡੇ ਏਰੀਏ 'ਚ ਵੀ ਬਹੁਤ ਮੱਝਾਂ ਹੈਗੀਆਂ ਨੇ, ਮਤਲਬ ਵਪਾਰੀ ਹੈਗੇ ਨੇ, ਪਰ ਕਹਿੰਦਾ ਕਿਸੇ ਦਾ ਯਕੀਨ ਨਹੀਂ ਹੈਗਾ। ਤੇ ਕਹਿੰਦਾ ਵੀ ਤੇਰੇ ਕੋਲ ਆਇਆਂਗੇ। ਤੇ ਕਹਿੰਦਾ ਵੀ ਚਲੋ ਊਂ ਫੋਨ ਤੇ ਵੀ ਗੱਲ ਹੋ ਗਈ ਸੀ, ਕਹਿੰਦਾ ਚਲੋ ਆਹਮੋ ਸਾਹਮਣੇ ਆਪਾਂ ਗੱਲ ਕਰਦੇ ਆ ਨਾ, ਗੱਲ ਕੁਝ ਹੋਰ ਆ। ਕਹਿੰਦਾ ਚੱਲ ਤੇਰੇ ਨਾਲ ਹੁਣ ਵੀ ਤੇਰੇ ਨਾਲ ਮਿਲ ਪਏ, ਚਲ ਪਤਾ ਲੱਗ ਗਿਆ ਬਾਈ ਦਾ। ਤੇ ਹੁਣ ਬੁੱਕ ਕਰਕੇ ਗਏ ਨੇ ਤੇ ਦੂਜੇ ਤੀਜੇ ਸੂਏ ਕਹਿੰਦਾ ਤੇਰਾਂ ਚੌਦਾਂ ਲੀਟਰ ਵਾਲੀ ਬਈ ਮੱਝ ਤੇਤੋਂ ਲੈਣੀ ਆ, ਚਾਰ ਦਿਨਾਂ ਤੱਕ, ਹਫ਼ਤੇ ਤੱਕ, ਜਦੋਂ ਮਰਜ਼ੀ ਲੈ ਕੇ ਦੇ ਦੀਂ, ਪਰ ਲਵਾਂਗੇ ਤੇਤੋਂ। ਇੰਨਾ ਭਰਾ ਭਰਾਵਾਂ ਤੇ ਆਪ ਆਪਣੇ ਇੰਨਾ ਭਰੋਸਾ ਕਰਦੇ ਨੇ। ਬਹੁਤ ਬਹੁਤ ਧੰਨਵਾਦ ਬਾਈ ਦਾ, ਹਨਾ। ਬਨੂੜ ਬਹੁਤ ਰਸਤੇ ਵਪਾਰੀ ਨੇ, ਮੱਝਾਂ ਵੀ ਮਿਲਦੀਆਂ ਨੇਗੀਆਂ, ਹਨਾ, ਪਰ ਕੋਈ ਨਹੀਂ, ਪਰ ਗੱਲ ਵਿਸ਼ਵਾਸ ਦੀ ਹੁੰਦੀ ਆ। ਜਿੱਥੇ ਵਿਸ਼ਵਾਸ ਬੱਧਿਆ ਜਾਂਦਾ ਨਾ, ਉੱਥੇ ਹੀ ਲੋਕ ਹਨਾ ਵੀਰ ਮ- ਮੱਝ ਲੈਣ ਆਉਂਦੇ ਨੇਗੇ। ਕਹਿੰਦਾ ਸਾਡੇ ਏਰੀਏ 'ਚ ਬਥੇਰੀਆਂ ਨੇਗੀਆਂ, ਪਰ ਕੀ ਕਰੀਏ, ਕਹਿੰਦਾ ਬਾਈ ਵਿਸ਼ਵਾਸ ਨਹੀਂ ਬੱਝਿਆ ਜਾਂਦਾ। ਤੇ ਕਹਿੰਦਾ ਬਾਈ ਕੋਈ ਗੱਲ ਨਹੀਂ, ਹੁਣ ਤੈਨੂੰ ਮਿਲ ਪਏ, ਬਸ ਸਾਨੂੰ ਕਹਿੰਦਾ ਵੀਡੀਓ ਪਾ ਦੀ ਤੇ ਹੁਣ ਐਂ ਮੰਗਾਵਾਂਗੇ ਮੈਂ ਇਸ ਆਪਣਾ ਘਰ-ਬਾਰ ਦੇਖ ਕੇ ਨੇ, ਸਾਰਾ ਕੁਝ ਦੇਖ ਕੇ ਗਏ ਨੇ ਬਾਈ, ਹਨਾ। ਤੇ ਤੇ ਬਾਈਆਂ ਦਾ ਬਹੁਤ ਬਹੁਤ ਧੰਨਵਾਦ ਭਰਾਵਾ, ਤੇ ਜਿਹੜੇ ਇੰਨੇ ਆਪਣੇ ਤੇ ਯਕੀਨ ਕਰਦੇ ਨੇਗੇ, ਹਨਾ। ਬਾਈ ਚੱਲੇ ਨੇ ਵੀਰੇ, ਚੰਗਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਬਾਈਆਂ ਦਾ ਇੰਨਾ ਵਿਸ਼ਵਾਸ ਕਰਨ ਲਈ। ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਬਈ ਆਪਾਂ ਵੀ ਕਿਸੇ ਦਾ ਵਿਸ਼ਵਾਸ ਟੁੱਟਣ ਨਹੀਂ ਦਿੰਦੇ ਬਈ। ਹਾਂਜੀ ਹਾਂਜੀ।